Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਪੈਰਾ ਰਚਨਾ ਕਰਾਂਗੇ, ਸਫ਼ਰ ਕਰਨਾ। ਠੀਕ ਹੈ, Now let's start. ਇਸ ਧਰਤੀ ਨੂੰ ਦੂਰ ਦੂਰ ਤੱਕ ਜਾ ਕੇ ਵੇਖਣ ਦੀ ਲਾਲਸਾ ਮਨੁੱਖ ਵਿੱਚ ਮੁੱਢੋਂ ਹੀ ਰਹੀ ਹੈ। ਲਾਲਸਾ ਮਤਲਬ ਇੱਛਾ ਜਾਂ ਕਾਮਨਾ, ਯਾਨੀ ਕਿ ਇਸ ਧਰਤੀ ਨੂੰ ਦੂਰ ਦੂਰ ਤੱਕ ਦੇਖਣ ਦੀ ਇੱਛਾ ਜਿਹੜਾ ਮਨੁੱਖ ਹੈ ਉਹਨੂੰ ਮੁੱਢ ਮਤਲਬ ਸ਼ੁਰੂ ਤੋਂ ਹੀ ਰਹੀ ਹੈ। ਮੁੱਢ ਦੀ ਜਗ੍ਹਾ ਅਸੀਂ ਸ਼ੁਰੂ ਵੀ ਲਿਖ ਸਕਦੇ ਹਾਂ। ਜਿਸ ਥਾਂ ਅਤੇ ਸ਼ਹਿਰਾਂ, ਗਿਰਾਂ, ਗਿਰਾਂ ਮਤਲਬ ਪਿੰਡਾਂ ਨੂੰ ਆਪ ਜਾ ਕੇ ਵੇਖ ਲਈਏ, ਉਹ ਸਾਨੂੰ ਕਦੀ ਭੁੱਲਦਾ ਨਹੀਂ ਹੈ। ਧਰਤੀ ਦੇ ਵੱਖ-ਵੱਖ ਹਿੱਸਿਆਂ ਦੇ ਵਸੇ ਲੋਕ ਉੱਥੇ ਦੇ ਭੂਗੋਲਿਕ ਤੇ ਰਾਜਨੀਤਿਕ ਕਾਰਨਾਂ ਕਰਕੇ ਕਿਵੇਂ ਰਹਿੰਦੇ ਹਨ, ਇਸ ਦਾ ਗਿਆਨ ਸਫ਼ਰ ਕਰਨ ਤੋਂ ਹੁੰਦਾ ਹੈ। ਯਾਨੀ ਕਿ ਹਰ ਇੱਕ ਹਿੱਸੇ ਵਿੱਚ ਕਈ ਜਾਤੀ ਧਰਮਾਂ ਦੇ ਲੋਕ ਰਹਿੰਦੇ ਆ, ਉਹ ਕਿਤੇ ਵੀ ਧਰਤੀ 'ਚ ਕਿਵੇਂ ਰਹਿੰਦੇ ਆ, ਉਹਨਾਂ ਦਾ ਭੂਗੋਲਿਕ ਰਾਜਨੀਤਿਕ ਰਹਿਣ ਸਹਿਣ ਕਿਹੋ ਜਿਹਾ, ਉੱਥੇ ਜਾ ਕੇ ਹੀ ਸਾਨੂੰ ਪਤਾ ਚੱਲਦਾ। ਇਸ ਦਾ ਗਿਆਨ ਸਫ਼ਰ ਕਰਨ ਤੋਂ ਹੁੰਦਾ ਹੈ। ਅਨੇਕਾਂ ਗੱਲਾਂ ਵਿੱਚ ਉਹ ਸਾਡੇ ਵਾਂਗ ਹੀ ਰਹਿੰਦੇ ਹਨ, ਪਰ ਕੁਝ ਗੱਲਾਂ ਵਿੱਚ ਭਿੰਨ ਵੀ ਹੋ ਸਕਦੇ ਹਨ। ਸਫ਼ਰ ਦੀਆਂ ਕਈ ਤਰ੍ਹਾਂ ਦੀਆਂ ਔਕੜਾਂ ਦੇ ਬਾਵਜੂਦ, ਔਕੜਾਂ ਮਤਲਬ ਮੁਸੀਬਤਾਂ, ਮੁਸ਼ਕਲਾਂ ਦੇ ਬਾਵਜੂਦ ਸਫ਼ਰ ਇੱਕ ਨਿਵੇਕਲਾ ਅਤੇ ਤਾਜ਼ਗੀ ਦੇਣ ਵਾਲਾ ਅਨੁਭਵ ਹੁੰਦਾ ਹੈ। ਸਾਡੇ ਬਹੁਤੇ ਲੋਕ ਆਰਥਿਕ ਔਕੜਾਂ ਕਾਰਨ ਸ਼ੌਕੀਆ ਸਫ਼ਰ ਨਹੀਂ ਕਰ ਸਕਦੇ, ਯਾਨੀ ਕਿ ਜਿਹੜੇ ਲੋਕੀ ਸਫ਼ਰ ਕਰਨਾ ਵੀ ਚਾਹੁੰਦੇ ਆ ਪਰ ਉਹਨਾਂ 'ਚ ਕੋਲ ਪੈਸੇ ਨਹੀਂ ਹੁੰਦੇ, ਆਰਥਿਕ ਮਜਬੂਰੀਆਂ ਕਰਕੇ ਉਹ ਸ਼ੌਕੀਆ ਜਿਹੜੇ ਸਫ਼ਰ ਆ ਨਹੀਂ ਕਰ ਸਕਦੇ। ਉਹ ਸਾਕ ਸੰਬੰਧੀਆਂ ਨੂੰ ਮਿਲਣ, ਕੰਮਕਾਰ ਦੇ ਸੰਬੰਧ ਵਿੱਚ ਇੱਕ ਥਾਂ ਤੋਂ ਦੂਜੀ ਥਾਂ ਜਾਣ ਜਾਂ ਧਾਰਮਿਕ ਵਿਸ਼ਵਾਸਾਂ ਅਧੀਨ ਤੀਰਥ ਯਾਤਰਾ ਕਰਨ ਲਈ ਹੀ ਘਰੋਂ ਬਾਹਰ ਨਿਕਲਦੇ ਹਨ। ਯਾਨੀ ਕਿ ਜਿਨ੍ਹਾਂ ਨੂੰ ਆਰਥਿਕ ਤੰਗੀ ਹੁੰਦੀ ਹੈ, ਉਹ ਸਿਰਫ ਜਾਂ ਤਾਂ ਵਿਆਹ ਸ਼ਾਦੀਆਂ 'ਤੇ ਜਾਂਦੇ ਆ ਜਾਂ ਕੋਈ ਤੀਰਥ ਯਾਤਰਾ 'ਤੇ ਜਾਂਦੇ ਆ, ਅਦਰਵਾਈਜ਼ ਉਹ ਕਿਤੇ ਨਹੀਂ ਜਾਂਦੇ ਕਿਉਂਕਿ ਉਹਨਾਂ ਕੋਲ ਪੈਸੇ ਦੀ ਕਮੀ ਹੁੰਦੀ ਹੈ। ਪਰ ਚੰਗੀ ਗੱਲ ਇਹ ਹੈ ਕਿ ਕੁਝ ਘੁੰਮੱਕੜ ਆਪਣੀਆਂ ਯਾਤਰਾਵਾਂ ਦਾ ਹਾਲ ਬੰਦ ਕਰ ਦਿੰਦੇ ਹਨ। ਘੁੰਮੱਕੜ ਮਤਲਬ ਜਿਨ੍ਹਾਂ ਨੂੰ ਘੁੰਮਣ ਫਿਰਨ ਦਾ ਸ਼ੌਂਕ ਹੁੰਦਾ। ਉਹਨਾਂ ਦੇ ਲਿਖੇ ਹੋਏ ਸਫ਼ਰਨਾਮੇ ਸਫ਼ਰ ਦਾ ਜੇ ਸਾਰਾ ਨਹੀਂ ਤਾਂ ਅੱਧਾ ਕੁ ਆਨੰਦ ਤਾਂ ਦੇ ਹੀ ਦਿੰਦੇ ਹਨ। ਠੀਕ ਹੈ।